Raat nu owl ਨੂੰ ਵੇਖਣਾ ਮਾੜਾ ਕਿਉਂ ਮੰਨਿਆ ਜਾਂਦਾ ਜਾਂ ਬਦਸ਼ਗਨੀ ਕਿਉਂ ਮੰਨਿਆ ਜਾਂਦਾ ਜਾਂ ਵਿਨਾਸ਼ਕਾਰੀ ਕਿਉਂ ਮੰਨਿਆ ਜਾਂਦਾ? ਕਈ ਇਲਾਕਿਆਂ ਵਿੱਚ ਤਾਂ ਇੱਥੋਂ ਤੱਕ ਕਿਹਾ ਕਿ ਜੇ ਉੱਲੂ ਨੂੰ ਰਾਤ ਨੂੰ ਵੇਖ ਲਈਏ ਤੇ ਬਹੁਤ ਵੱਡਾ ਨੁਕਸਾਨ ਹੋ ਸਕਦਾ, ਕਿਸੇ ਦੀ ਮੌਤ ਤੱਕ ਹੋ ਸਕਦੀ ਆ। ਐਵੇਂ ਦਾ ਵਹਿਮ ਭਰਮ ਜਾਂ ਐਵੇਂ ਦੀ ਸੋਚ ਵਿਚਾਰ ਕੀਤੀ ਜਾਂਦੀ ਆ। ਕੀ ਇਹ ਸੱਚ ਆ? ਕੀ ਵਾਕਿਆ ਹੀ ਉੱਲੂ ਵੇਖਣਾ ਰਾਤ ਨੂੰ ਮਾੜਾ ਹੁੰਦਾ ਆ? ਜੇ ਮਾੜਾ ਹੁੰਦਾ ਤੇ ਕਿਉਂ ਮਾੜਾ ਹੁੰਦਾ? ਜਾਂ ਉੱਲੂ ਇੱਕ ਬਹੁਤ ਹੀ ਮਿੱਤਰ ਪੰਛੀ ਆ ਮਨੁੱਖਤਾ ਦਾ, ਲੋਕਾਂ ਦਾ, ਕਿਸਾਨਾਂ ਦਾ। ਕੀ ਇਹ ਸੱਚ ਆ ਕਿ ਜੇ ਵਿਨਾਸ਼ਕਾਰੀ ਆ ਜਾਂ ਇਹਨੂੰ ਬਦਸ਼ਗਨੀ ਕਿਹਾ ਜਾਂਦਾ ਤਾਂ ਉਹਦਾ ਕੋਈ ਨਾ ਕੋਈ ਤਾਂ ਕਾਰਨ ਹੋਵੇਗਾ। ਇਹਨਾਂ ਸਵਾਲ ਤਾਂ ਜਵਾਬ ਮੰਗਦੇ ਨੇ। ਬਹੁਤ ਸਾਰੇ ਸਵਾਲ ਨੇ, ਇਕੱਲਾ ਅਸੀਂ ਇਹ ਨਹੀਂ ਕਹਿ ਸਕਦੇ ਕਿ ਉੱਲੂ ਵੇਖਣਾ ਮਾੜਾ ਹੁੰਦਾ। ਹੁਣ ਪਹਿਲਾ ਸਵਾਲ ਖੜ੍ਹਾ ਹੁੰਦਾ ਕਿ ਉੱਲੂ ਵੇਖਣਾ ਮਾੜਾ ਕਿਉਂ ਹੁੰਦਾ? ਤੁਹਾਡੇ ਵਰਗੇ ਸੂਝਵਾਨ ਸੱਜਣ ਜਾਣਦੇ ਨੇ ਕਿ ਪੂਰੇ ਸੰਸਾਰ ਵਿੱਚ ਲਗਭਗ ਉੱਲੂਆਂ ਦੀਆਂ 200 ਕਿਸਮਾਂ ਪਾਈਆਂ ਜਾਂਦੀਆਂ, 200, 200। ਤੇ ਨਾਲ ਹੀ ਇਹ ਕਿਹਾ ਜਾਂਦਾ ਕਿ ਇਹ ਸੰਸਾਰ ਦੇ ਹਰ ਕੋਨੇ 'ਚ ਪਾਏ ਜਾਂਦਾ ਪੰਛੀ ਹੈਗਾ। ਤੇ ਇਹਦੀਆਂ ਅੱਖਾਂ ਜਿਹੜੀਆਂ ਹੁੰਦੀਆਂ ਨੇ ਕਾਫੀ ਮੋਟੀਆਂ ਹੁੰਦੀਆਂ ਨੇ ਤੇ ਗੋਲ ਹੁੰਦੀਆਂ ਨੇ, ਜਿਸ ਕਾਰਨ ਇਹ ਰਾਤ ਨੂੰ ਆਸਾਨੀ ਨਾਲ ਵੇਖ ਸਕਦਾ ਹੈ। ਦਿਨੇ ਵੇਖਣਾ ਇਹਦੇ ਲਈ ਔਖਾ ਹੁੰਦਾ। ਨਾਲ ਦੀ ਨਾਲ ਹੀ ਇਹ ਜ਼ਿਆਦਾਤਰ ਇਹ ਮਨੁੱਖ ਤੋਂ ਡਰਦਾ ਆ। ਇਹ ਹਮੇਸ਼ਾ ਉਸ ਜਗ੍ਹਾ ਤੇ ਜ਼ਿਆਦਾ ਰਹਿੰਦੇ ਆ ਜਿੱਥੇ ਮਨੁੱਖ ਘੱਟ ਰਹਿੰਦਾ ਹੋਵੇ, ਕਿਉਂਕਿ ਕੁਦਰਤੀ ਸੁਭਾਅ ਆ, ਬਹੁਤ ਸਾਰੇ ਜੀਵ ਜੰਤੂ ਜਿਹੜੇ ਨੇ ਮਨੁੱਖ ਤੋਂ ਦੂਰ ਰਹਿੰਦੇ ਨੇ, ਜਿਹਦੇ ਕਰਕੇ ਮਨੁੱਖ ਨੂੰ ਵੀ ਫਾਇਦਾ ਤੇ ਉਹ ਪੰਛੀਆਂ ਦੇ ਜੀਵ ਜੰਤੂਆਂ ਨੂੰ ਵੀ ਫਾਇਦਾ। ਡਰ ਕਾਰਨ ਉਹਦਾ ਸੁਭਾਅ ਜਿਹੜਾ ਵਾ ਡਰਦਾ ਆ ਕਿ ਉਹ ਮਨੁੱਖ ਤੋਂ ਦੂਰ ਰਹਿੰਦਾ। ਹੁਣ ਇਹ ਵਿਨਾਸ਼ਕਾਰੀ ਕਿਉਂ ਆ? ਸਵਾਲ ਬਹੁਤ ਹੀ ਵਧੀਆ ਆ ਕਿ ਇਹਨੂੰ ਮਾੜਾ ਕਿਉਂ ਕਿਹਾ ਜਾਂਦਾ। ਅਕਸਰ ਆਪਾਂ ਵੀ ਜੇ ਅਸੀਂ ਰਾਤ ਸੁੱਤੇ ਹੋਈਏ, ਸਾਨੂੰ ਕੋਈ ਜਾਣ ਬੁੱਝ ਕੇ ਕੋਈ ਆਵਾਜ਼ ਇਹੋ ਜਿਹੀ ਆਵੇ ਤਾਂ ਆਪਾਂ ਡਰ ਜਾਂਦੇ ਹਾਂ। ਆਪਾਂ ਕਹਿੰਦੇ ਬਹੁਤ ਹੀ ਮਾੜੀ ਗੱਲ ਆ, ਇਹ ਕਿਹੜਾ ਬਲੱਛਣਾ ਆ, ਇਹ ਕਿਹੜਾ ਘਟੀਆ ਇਨਸਾਨ ਆ। ਆਪਾਂ ਅਕਸਰ ਇਵੇਂ ਦਾ ਕਹਿ ਦਿੰਦੇ ਜਦੋਂ ਸਾਨੂੰ ਕੋਈ ਡਰਾਉਣੀ ਜਿਹੀ ਆਵਾਜ਼ ਅਚਾਨਕ ਸੁੱਤੇ ਪਿਆਂ ਨੂੰ ਮਿਲ ਜਾਵੇ। ਤੁਸੀਂ ਸਭ ਜਾਣਦੇ ਹੋ ਕਿ ਪਿਛਲਿਆਂ ਸਮਿਆਂ 'ਚ, ਜੇ ਅੱਜ ਤੋਂ ਆਪਾਂ 100 ਸਾਲ ਪਿੱਛੇ ਚੱਲ ਜਾਈਏ, ਉਦੋਂ ਲੋਕਾਂ ਦੇ ਘਰ ਵੱਡੀਆਂ ਵੱਡੀਆਂ ਕੋਠੀਆਂ ਨਹੀਂ ਸੀ ਹੋਇਆ ਕਰਦੀਆਂ, ਬਿਜਲੀ ਦਾ ਪ੍ਰਬੰਧ ਨਹੀਂ ਸੀ ਹੋਇਆ ਕਰਦਾ, ਏਸੀ ਨਹੀਂ ਸੀ ਹੁੰਦੇ, ਪੱਖੇ ਨਹੀਂ ਸੀ ਹੁੰਦੇ। ਤੇ ਹਰ ਗਰਮੀ ਦੇ ਮੌਸਮ ਦੇ ਵਿੱਚ ਅਕਸਰ ਬਹੁਤ ਸਾਰੇ ਲੋਕ ਰਾਤ ਨੂੰ ਰੁੱਖਾਂ ਥੱਲੇ ਹੀ ਸੌਂ ਜਾਇਆ ਕਰਦੇ ਸਨ, ਕਿਉਂਕਿ ਹਰ ਘਰ 'ਚ ਰੁੱਖ ਹੁੰਦੇ ਸੀ। ਰੁੱਖ ਇਸ ਕਰਕੇ ਹੁੰਦੇ ਸੀ ਕਿ ਉਹਨਾਂ ਥੱਲੇ ਬਹਿ ਕੇ, ਰਿਸ਼ਤੇਦਾਰ ਆ ਗਿਆ ਤਾਂ ਵੀ ਰੁੱਖਾਂ ਥੱਲੇ ਬਹਿ ਜਾਣਾ। ਅੱਜ ਅਸੀਂ ਏਸੀ ਲਾਏ ਹੋਏ ਨੇ, ਪੱਖੇ ਲਾਏ ਹੋਏ ਨੇ, ਕੂਲਰ ਲਾਏ ਹੋਏ ਨੇ, ਆਪਾਂ ਉਹਨਾਂ 'ਚ ਬਿਠਾ ਲੈਂਦੇ ਹਾਂ। ਉਦੋਂ ਅਸੀਂ ਰੁੱਖਾਂ ਥੱਲੇ ਹੀ ਬਿਠਾਉਂਦੇ ਸਾਂ। ਤੇ ਜਿਹੜਾ ਉੱਲੂ ਆ, ਉਹ ਹਮੇਸ਼ਾ ਰੁੱਖ ਤੇ ਹੀ ਬੈਠਦਾ ਆ। ਤੁਸੀਂ ਵੀ ਇਹ ਗੱਲ ਜਾਣਦੇ ਹੋ। ਇਹ ਰਾਤ ਨੂੰ ਜਦੋਂ ਨਿਕਲਦੇ ਸੀ ਤੇ ਰਾਤ ਨੂੰ ਨਿਕਲਣ ਕਾਰਨ ਜਦੋਂ ਮਨੁੱਖ ਸੁੱਤਾ ਹੁੰਦਾ ਸੀ ਤਾਂ ਸੌਣ ਤੋਂ ਬਾਅਦ ਅਚਾਨਕ ਜਿਹੜੀ ਇਹਦੀ ਆਵਾਜ਼ ਹੁੰਦੀ ਸੀ, ਉਹਦੇ ਨਾਲ ਮਨੁੱਖ ਦੀ ਨੀਂਦ ਵਿੱਚ ਵਿਘਨ ਪੈਂਦਾ ਸੀ। ਜਦੋਂ ਨੀਂਦ ਵਿੱਚ ਵਿਘਨ ਪੈਂਦਾ ਤੇ ਆਪਾਂ ਵੀ ਕਹਿ ਦਿੰਦੇ ਹਾਂ, ਬੜਾ ਬਲੱਛਣਾ ਪੰਛੀ ਆ, ਇਹ ਬਲੱਛਣਾ ਜਾਨਵਰ ਆ, ਜਿਹਨੇ ਮੇਰੀ ਨੀਂਦ ਖਰਾਬ ਕਰਤੀ। ਮਾੜਾ ਤਾਂ ਉਹਨੂੰ ਇਸ ਕਰਕੇ ਕਿਹਾ ਜਾਂਦਾ ਸੀ ਕਿ ਉਹ ਨੀਂਦ ਵਿੱਚ ਵਿਘਨ ਪਾਉਂਦਾ ਸੀ, ਕਿਉਂਕਿ ਉਹ ਰਾਤ ਨੂੰ ਹੀ ਨਿਕਲਦਾ ਸੀ ਕਿ ਮੈਨੂੰ ਆਦਮੀ, ਮਨੁੱਖ ਜਿਹੜਾ ਕਿਤੇ ਮਾਰ ਨਾ ਦੇਵੇ, ਜਾਂ ਮਨੁੱਖ ਆਦਤ ਆ ਕਿ ਮਨੁੱਖ ਦੀ ਜੇ ਰਾਤ ਨੂੰ ਵੀ ਉਹਨੂੰ ਉੱਲੂ ਦਿਸੇ ਤਾਂ ਉਹਨੂੰ ਉਡਾ ਦੇਗਾ ਕਿ ਇਹ ਮਾੜਾ ਵਾ। ਮਾੜਾ ਤਾਂ ਉਸ ਸਮੇਂ ਹੀ, ਪਰ ਹੁਣ ਉਹਦਾ ਕੋਈ ਮਾੜੇ ਵਾਲੀ ਗੱਲ ਰਹਿ ਨਹੀਂ ਗਈ। ਦੂਸਰਾ, ਮਾੜਾ ਉਹਨੂੰ ਇਸ ਕਰਕੇ ਵੀ ਕਿਹਾ ਜਾਂਦਾ ਆ ਕਿਉਂਕਿ ਜਿਹੜਾ ਉੱਲੂ ਦੇ ਬੱਚੇ ਪੈਦਾ ਹੁੰਦੇ ਨੇ, ਚਾਹੇ ਮੇਲ ਫੀਮੇਲ ਤੋਂ, ਤੇ ਜਿਹੜੀ ਉਹਦੀ ਫੀਮੇਲ ਹੁੰਦੀ ਆ, ਕਈ ਵਾਰਾਂ ਉਹ ਆਪਣੇ ਬੱਚਿਆਂ ਨੂੰ ਹੀ ਖਾ ਜਾਂਦੀ ਆ। ਇਸ ਕਰਕੇ ਵੀ ਉਹਨੂੰ ਮਾੜਾ ਕਿਹਾ ਜਾਂਦਾ ਕਿ ਇੱਕ ਮਾਂ ਜਿਹੜੀ ਉਹ ਆਪਣੇ ਬੱਚੇ ਹੀ ਖਾ ਜਾਂਦੀ ਆ, ਇਸ ਕਰਕੇ ਉਹਨੂੰ ਮਾੜਾ ਪੰਛੀ ਮੰਨਿਆ ਜਾਂਦਾ। ਮਾੜਾ ਉਹਦਾ ਨਾਂ ਇਹ ਨਹੀਂ ਕਿ ਸਾਨੂੰ ਵੇਖ ਕੇ ਕੋਈ ਨੁਕਸਾਨ ਹੋ ਜਾਣਾ, ਸਾਡੇ ਪਰਿਵਾਰ ਦਾ ਨੁਕਸਾਨ ਹੋਣਾ, ਸਾਡੀ ਸਿਹਤ ਦਾ ਕੋਈ ਨੁਕਸਾਨ ਹੋ ਜਾਣਾ ਜਾਂ ਸਾਡਾ ਕੋਈ ਹੋਰ ਨੁਕਸਾਨ ਹੋਣਾ। ਇਹ ਸਾਡੀ ਸੋਚ ਆ ਗਈ ਕਿ ਅਸੀਂ ਸਮੇਂ ਦੇ ਨਾਲ ਉਹਨੂੰ ਮਾੜਾ ਕਹੀ ਗਏ ਤੇ ਮਾੜਾ ਸਾਡੇ ਦਿਮਾਗ 'ਚ ਵੜ ਗਿਆ। ਲੇਕਿਨ ਇਹ ਇੱਕ ਮਿੱਤਰ ਪੰਛੀ ਆ। ਜਿਸ ਜਗ੍ਹਾ ਤੇ ਉੱਲੂ ਹੋਵੇਗਾ, ਜਿਸ ਜਗ੍ਹਾ ਤੇ ਉੱਲੂ ਰਹਿੰਦੇ ਹੋਣਗੇ, ਤੁਸੀਂ ਵੇਖਣਾ ਉੱਥੇ ਫਸਲਾਂ ਘੱਟ ਖਰਾਬ ਹੋਣਗੀਆਂ। ਜਿਵੇਂ ਕਣਕ ਦੀ ਫਸਲ ਹੋ ਜੇ, ਝੋਨੇ ਦੀ ਫਸਲ ਹੋ ਜੇ, ਕਮਾਦ ਦੀ ਫਸਲ ਹੋ ਜੇ, ਕਪਾਹ ਦੀ ਫਸਲ ਹੋ ਜੇ, ਕੋਈ ਵੀ ਫਸਲ ਹੋਵੇ, ਉਹਦਾ ਨੁਕਸਾਨ ਬਹੁਤ ਘੱਟ ਆ, ਕਿਉਂਕਿ ਉੱਲੂ ਜਿਹੜਾ ਰਾਤ ਨੂੰ ਵੀ ਜਿਹੜੇ ਚੂਹੇ ਵਗੈਰਾ ਆ ਜਾਂ ਹੋਰ ਕੀੜੇ ਵਗੈਰਾ ਆ, ਉਹਨਾਂ ਨੂੰ ਫੜ ਕੇ ਖਾ ਲੈਂਦਾ। ਇਸ ਕਰਕੇ ਇਹਨੂੰ ਇੱਕ ਮਿੱਤਰ ਪੰਛੀਆਂ ਦੀ ਸ਼੍ਰੇਣੀ 'ਚ ਰੱਖਿਆ ਗਿਆ। ਲੇਕਿਨ ਉਹਦੇ ਸੁਭਾਅ ਕਾਰਨ, ਉਹਦੀਆਂ ਆਦਤਾਂ ਕਾਰਨ, ਕਿਉਂਕਿ ਉਹ ਆਪ ਡਰਦਾ ਹੈ ਮਨੁੱਖ ਤੋਂ, ਉਹਦੀ ਇਸ ਘਟਨਾ ਦੇ ਕਾਰਨ ਜਿਹੜਾ ਸੀ ਉਹਨੂੰ ਮਾੜਾ ਕਿਹਾ ਜਾਂਦਾ ਸੀ ਕਿ ਉੱਲੂ ਬਹੁਤ ਮਾੜਾ ਹੁੰਦਾ। ਮੈਂ ਸਮਝਦਾ ਕਿ ਮੇਰੇ ਭੈਣ ਭਰਾ ਜ਼ਰੂਰ ਇਸ ਅੰਧ ਵਿਸ਼ਵਾਸ ਚੋਂ ਬਾਹਰ ਨਿਕਲ ਕੇ, ਜਿਹੜੇ ਲੋਕ ਡਰਦੇ ਨੇ ਕਿ ਉੱਲੂ ਰਾਤ ਨੂੰ ਵੇਖ ਲਿਆ, ਬਹੁਤ ਮਾੜਾ ਹੋ ਗਿਆ, ਉੱਲੂ ਨਾ ਤਾਂ ਮਨੁੱਖ ਤੇ ਹਮਲਾ ਕਰਦਾ, ਨਾ ਮਨੁੱਖ ਦਾ ਨੁਕਸਾਨ ਕਰਦਾ। ਅੱਜ ਆਪਾਂ ਸਾਰੇ ਲੋਕ ਆਪੋ ਆਪਣੇ ਅੰਦਰਾਂ 'ਚ ਸੁੱਤੇ ਹੁੰਦੇ, ਉੱਲੂ ਜੋ ਮਰਜ਼ੀ ਕਰਦਾ ਰਵੇ, ਅੱਜ ਆਪਾਂ ਕਹਿੰਦੇ ਮਾੜਾ, ਕਿਉਂਕਿ ਹੁਣ ਸਾਡੀ ਨੀਂਦ ਉਹ ਖਰਾਬ ਨਹੀਂ ਕਰਦੀ। ਪਹਿਲਾਂ ਨੀਂਦ ਖਰਾਬ ਹੁੰਦੀ ਸੀ ਤੇ ਥੱਕਿਆ ਜਿਹੜਾ ਮਨੁੱਖ ਹੁੰਦਾ ਸੀ ਸਾਰੇ ਦਿਨ ਦਾ, ਫਿਰ ਉਹਨੇ ਉੱਲੂ ਨੂੰ ਤਾਂ ਗਾਲਾਂ ਹੀ ਕੱਢਣੀਆਂ ਸੀ ਨਾ ਕਿ ਇਹਨੇ ਮੇਰੀ ਨੀਂਦ ਖਰਾਬ ਕਰਤੀ। ਮੈਂ ਤੁਹਾਡਾ ਆਪਣਾ principal Bachittar Singh Tarsikka ਆਸ ਕਰਦਾ ਕਿ ਤੁਸੀਂ ਆਪਣੀ ਸੋਚ ਮੁਤਾਬਕ ਜ਼ਰੂਰ ਕੋਈ ਨਾ ਵਧੀਆ ਜਿਹੇ ਕਮੈਂਟਸ ਦੇਣੇ, ਤਾਂ ਕਿ ਆਪਾਂ ਇਹਦੀ ਹੋਰ ਡੂੰਘਾਈ ਤੱਕ ਜਾ ਸਕੀਏ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।